ਅੱਤਵਾਦੀ Gurpatwant Singh Pannu ਦੇ ਖਿਲਾਫ NIA ਦੇ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਪੰਨੂ ਦੇ ਖਿਲਾਫ ਇੱਕ ਹੋਰ ਮਾਮਲਾ ਦਰਜ ਹੁੰਦਾ ਹੈ। ਪੰਨੂ ਨੇ ਵੀਡੀਓ ਦੇ ਜ਼ਰੀਏ ਜਿਹੜੀਆਂ ਧਾਰਮਿਕ ਭਾਵਨਾਵਾਂ ਭੜਕਾਉਣ ਦੀ ਵੀ ਕੋਸ਼ਿਸ਼ ਕੀਤੀ। ਦਰਅਸਲ ਪੰਨੂ ਤੇ ਸਿੱਖ ਫੌਜੀਆਂ ਨੂੰ ਭੜਕਾਉਣ ਦੀ ਕੋਸ਼ਿਸ਼ ਦੇ ਇਲਜ਼ਾਮ ਨੇ। ਤਾਂ ਇਸੇ ਦਰਮਿਆਨ ਦੱਸ ਦਈਏ ਕਿ ਜਿੱਥੇ Gurpatwant Singh Pannu ਜਿਹੜਾ ਉਸ ਦੇ ਖਿਲਾਫ NIA ਦੇ ਵੱਲੋਂ ਇਹ ਵੱਡੀ ਜਿਹੜੀ ਕਾਰਵਾਈ ਹੈ ਉਹ ਕੀਤੀ ਗਈ ਹੈ ਤੇ ਪੰਨੂ ਦੇ ਵੱਲੋਂ ਇੱਕ ਵੀਡੀਓ ਪਾਈ ਜਾਂਦੀ ਹੈ, ਜਿਸ ਵੀਡੀਓ ਦੇ ਜ਼ਰੀਏ ਉਸ ਤੇ ਇਲਜ਼ਾਮ ਨੇ ਕਿ ਸਿੱਖ ਫੌਜੀਆਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ NIA ਹੁਣ Gurpatwant Singh Pannu ਜੋ ਕਿ ਲਗਾਤਾਰ ਹੀ ਆਪਣੇ ਇਹਨਾਂ ਵੀਡੀਓਜ਼ ਦੇ ਕਰਕੇ ਸੁਰਖੀਆਂ ਦੇ ਵਿੱਚ ਰਹਿੰਦਾ, ਤਾਂ ਉਸ ਦੇ ਖਿਲਾਫ ਵੱਡੀ ਕਾਰਵਾਈ ਕਰਨ ਦੀ ਤਿਆਰੀ ਦੇ ਵਿੱਚ ਹੈ। ਤਾਂ ਦੱਸ ਦਈਏ ਕਿ Gurpatwant Singh Pannu ਦੇ ਖਿਲਾਫ NIA ਦੇ ਵੱਲੋਂ ਮੋਰਚਾ ਖੋਲ੍ਹ ਲਿਆ ਗਿਆ। ਤਾਂ ਸਿੱਖਸ ਫॉਰ ਜਸਟਿਸ ਦੇ ਮੁਖੀ Gurpatwant Singh Pannu ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਵੀਡੀਓ ਤੇ ਉਸ ਤੇ ਇਲਜ਼ਾਮ ਨੇ ਕਿ ਉਸ ਦੇ ਵੱਲੋਂ ਸਿੱਖ ਫੌਜੀਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਭੜਕਾਇਆ ਗਿਆ। NIA ਦੇ ਵੱਲੋਂ ਇੱਕ ਜਿਹੜਾ ਹੋਰ ਮਾਮਲਾ ਹੈ ਉਹ ਦਰਜ ਕਰ ਲਿਆ ਗਿਆ। Gurpatwant Singh Pannu ਦੇ ਖਿਲਾਫ ਇੱਕ ਹੋਰ ਵੱਡੀ ਕਾਰਵਾਈ ਕੀਤੀ ਗਈ। ਅੱਤਵਾਦੀ Gurpatwant Singh Pannu ਦੇ ਖਿਲਾਫ NIA ਦੇ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਪੰਨੂ ਦੇ ਖਿਲਾਫ ਇੱਕ ਹੋਰ ਮਾਮਲਾ ਦਰਜ ਹੁੰਦਾ ਹੈ। ਪੰਨੂ ਨੇ ਵੀਡੀਓ ਦੇ ਜ਼ਰੀਏ ਜਿਹੜੀਆਂ ਧਾਰਮਿਕ ਭਾਵਨਾਵਾਂ ਭੜਕਾਉਣ ਦੀ ਵੀ ਕੋਸ਼ਿਸ਼ ਕੀਤੀ। ਦਰਅਸਲ ਪੰਨੂ ਤੇ ਸਿੱਖ ਫੌਜੀਆਂ ਨੂੰ ਭੜਕਾਉਣ ਦੀ ਕੋਸ਼ਿਸ਼ ਦੇ ਇਲਜ਼ਾਮ ਨੇ। ਤਾਂ ਇਸੇ ਦਰਮਿਆਨ ਦੱਸ ਦਈਏ ਕਿ ਜਿੱਥੇ Gurpatwant Singh Pannu ਜਿਹੜਾ ਉਸ ਦੇ ਖਿਲਾਫ NIA ਦੇ ਵੱਲੋਂ ਇਹ ਵੱਡੀ ਜਿਹੜੀ ਕਾਰਵਾਈ ਹੈ ਉਹ ਕੀਤੀ ਗਈ ਹੈ ਤੇ ਪੰਨੂ ਦੇ ਵੱਲੋਂ ਇੱਕ ਵੀਡੀਓ ਪਾਈ ਜਾਂਦੀ ਹੈ, ਜਿਸ ਵੀਡੀਓ ਦੇ ਜ਼ਰੀਏ ਉਸ ਤੇ ਇਲਜ਼ਾਮ ਨੇ ਕਿ ਸਿੱਖ ਫੌਜੀਆਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ NIA ਹੁਣ Gurpatwant Singh Pannu ਜੋ ਕਿ ਲਗਾਤਾਰ ਹੀ ਆਪਣੇ ਇਹਨਾਂ ਵੀਡੀਓਜ਼ ਦੇ ਕਰਕੇ ਸੁਰਖੀਆਂ ਦੇ ਵਿੱਚ ਰਹਿੰਦਾ, ਤਾਂ ਉਸ ਦੇ ਖਿਲਾਫ ਵੱਡੀ ਕਾਰਵਾਈ ਕਰਨ ਦੀ ਤਿਆਰੀ ਦੇ ਵਿੱਚ ਹੈ। ਤਾਂ ਦੱਸ ਦਈਏ ਕਿ Gurpatwant Singh Pannu ਦੇ ਖਿਲਾਫ NIA ਦੇ ਵੱਲੋਂ ਮੋਰਚਾ ਖੋਲ੍ਹ ਲਿਆ ਗਿਆ। ਤਾਂ ਸਿੱਖਸ ਫॉਰ ਜਸਟਿਸ ਦੇ ਮੁਖੀ Gurpatwant Singh Pannu ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਵੀਡੀਓ ਤੇ ਉਸ ਤੇ ਇਲਜ਼ਾਮ ਨੇ ਕਿ ਉਸ ਦੇ ਵੱਲੋਂ ਸਿੱਖ ਫੌਜੀਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਭੜਕਾਇਆ ਗਿਆ। NIA ਦੇ ਵੱਲੋਂ ਇੱਕ ਜਿਹੜਾ ਹੋਰ ਮਾਮਲਾ ਹੈ ਉਹ ਦਰਜ ਕਰ ਲਿਆ ਗਿਆ। Gurpatwant Singh Pannu ਦੇ ਖਿਲਾਫ ਇੱਕ ਹੋਰ ਵੱਡੀ ਕਾਰਵਾਈ ਕੀਤੀ ਗਈ। ਅੱਤਵਾਦੀ Gurpatwant Singh Pannu ਦੇ ਖਿਲਾਫ NIA ਦੇ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਪੰਨੂ ਦੇ ਖਿਲਾਫ ਇੱਕ ਹੋਰ ਮਾਮਲਾ ਦਰਜ ਹੁੰਦਾ ਹੈ। ਪੰਨੂ ਨੇ ਵੀਡੀਓ ਦੇ ਜ਼ਰੀਏ ਜਿਹੜੀਆਂ ਧਾਰਮਿਕ ਭਾਵਨਾਵਾਂ ਭੜਕਾਉਣ ਦੀ ਵੀ ਕੋਸ਼ਿਸ਼ ਕੀਤੀ। ਦਰਅਸਲ ਪੰਨੂ ਤੇ ਸਿੱਖ ਫੌਜੀਆਂ ਨੂੰ ਭੜਕਾਉਣ ਦੀ ਕੋਸ਼ਿਸ਼ ਦੇ ਇਲਜ਼ਾਮ ਨੇ। ਤਾਂ ਇਸੇ ਦਰਮਿਆਨ ਦੱਸ ਦਈਏ ਕਿ ਜਿੱਥੇ Gurpatwant Singh Pannu ਜਿਹੜਾ ਉਸ ਦੇ ਖਿਲਾਫ NIA ਦੇ ਵੱਲੋਂ ਇਹ ਵੱਡੀ ਜਿਹੜੀ ਕਾਰਵਾਈ ਹੈ ਉਹ ਕੀਤੀ ਗਈ ਹੈ ਤੇ ਪੰਨੂ ਦੇ ਵੱਲੋਂ ਇੱਕ ਵੀਡੀਓ ਪਾਈ ਜਾਂਦੀ ਹੈ, ਜਿਸ ਵੀਡੀਓ ਦੇ ਜ਼ਰੀਏ ਉਸ ਤੇ ਇਲਜ਼ਾਮ ਨੇ ਕਿ ਸਿੱਖ ਫੌਜੀਆਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ NIA ਹੁਣ Gurpatwant Singh Pannu ਜੋ ਕਿ ਲਗਾਤਾਰ ਹੀ ਆਪਣੇ ਇਹਨਾਂ ਵੀਡੀਓਜ਼ ਦੇ ਕਰਕੇ ਸੁਰਖੀਆਂ ਦੇ ਵਿੱਚ ਰਹਿੰਦਾ, ਤਾਂ ਉਸ ਦੇ ਖਿਲਾਫ ਵੱਡੀ ਕਾਰਵਾਈ ਕਰਨ ਦੀ ਤਿਆਰੀ ਦੇ ਵਿੱਚ ਹੈ। ਤਾਂ ਦੱਸ ਦਈਏ ਕਿ Gurpatwant Singh Pannu ਦੇ ਖਿਲਾਫ NIA ਦੇ ਵੱਲੋਂ ਮੋਰਚਾ ਖੋਲ੍ਹ ਲਿਆ ਗਿਆ। ਤਾਂ ਸਿੱਖਸ ਫॉਰ ਜਸਟਿਸ ਦੇ ਮੁਖੀ Gurpatwant Singh Pannu ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਵੀਡੀਓ ਤੇ ਉਸ ਤੇ ਇਲਜ਼ਾਮ ਨੇ ਕਿ ਉਸ ਦੇ ਵੱਲੋਂ ਸਿੱਖ ਫੌਜੀਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਭੜਕਾਇਆ ਗਿਆ। NIA ਦੇ ਵੱਲੋਂ ਇੱਕ ਜਿਹੜਾ ਹੋਰ ਮਾਮਲਾ ਹੈ ਉਹ ਦਰਜ ਕਰ ਲਿਆ ਗਿਆ। Gurpatwant Singh Pannu ਦੇ ਖਿਲਾਫ ਇੱਕ ਹੋਰ ਵੱਡੀ ਕਾਰਵਾਈ ਕੀਤੀ ਗਈ।